ਸਵਾਗਤ ਹੈ ਜੀ ਸਭ ਦਾ RIAR FOOD channel ਦੇ ਉੱਤੇ। ਅੱਜ ਅਸੀਂ ਨਾ ਮੂੰਗਫਲੀ ਦੀਆਂ ਗਿਰੀਆਂ ਵਾਲਾ ਗੁੜ ਬਣਾਵਾਂਗੇ। ਬਹੁਤ ਹੀ ਵਧੀਆ ਟੇਸਟੀ ਗੁੜ ਬਣਾਵਾਂਗੇ ਖਾਣ ਵਾਲਾ। ਤੇ ਉਹਦੇ ਵਾਸਤੇ ਅਸੀਂ ਇਹ ਗਿਰੀਆਂ 200 ਗ੍ਰਾਮ ਗਿਰੀਆਂ ਜਿਹੜੀਆਂ ਮੂੰਗਫਲੀ ਦੀਆਂ ਉਹ ਲੈ ਲਈਆਂ ਨੇ। ਉਹਨਾਂ ਦੇ ਛਿਲਕੇ ਉਤਾਰਨ ਵਾਸਤੇ ਥੋੜ੍ਹਾ ਜਿਹਾ ਉਹਨਾਂ ਨੂੰ ਪਹਿਲਾਂ ਅਸੀਂ ਭੁੰਨ ਲਵਾਂਗੇ ਗਿਰੀਆਂ ਨੂੰ। ਫਿਰ ਇਹਨਾਂ ਦੇ ਜਿਹੜੇ ਛਿਲਕੇ ਨੇ ਨਾ ਆਰਾਮ ਨਾਲ ਉਤਰ ਜਾਣਗੇ, ਕਿਉਂਕਿ ਛਿਲਕੇ ਜਿਹੜੇ ਆ ਉਹ ਨਹੀਂ ਪਾਉਣੇ ਵਿੱਚ। ਗਿਰੀਆਂ ਜਿਹੜੀਆਂ ਆ ਉਹ ਇਕੱਲੀਆਂ ਹੀ ਪਾਉਣੀਆਂ ਨੇ। ਬਹੁਤ ਵਧੀਆ ਤਰ੍ਹਾਂ ਇੱਕ ਗੁੜ ਬਣਾਉਣਾ ਏ। ਪਹਿਲਾਂ ਤੁਸੀਂ ਦੇਖਿਆ ਹੋਊਗਾ, ਪਹਿਲਾਂ ਗਿਰੀਆਂ ਵਾਲਾ ਗੁੜ, ਸੌਂਫ ਵਾਲਾ ਗੁੜ, ਪਾਪੜੀ ਵਾਲਾ ਗੁੜ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਪਹਿਲਾਂ ਬਣਦੀਆਂ ਹੁੰਦੀਆਂ ਸੀਗੀਆਂ। ਇਹ ਵੀ ਪਹਿਲੇ ਜ਼ਮਾਨਿਆਂ ਦੇ ਵਿੱਚ ਬਹੁਤ ਕੁਛ ਬਣਦਾ ਹੁੰਦਾ ਸੀ। ਤੇ ਉਹਦੇ ਨਾਲ ਦਾ ਤੁਹਾਨੂੰ ਮੈਂ ਇੱਕ ਨਾ ਵਧੀਆ ਜਿਹਾ ਗੁੜ ਬਣਾਉਣਾ ਦੱਸਦੀ ਹਾਂ ਅੱਜ। ਇਸ ਚੀਜ਼ ਨੂੰ ਆਪਾਂ ਗੱਚਕ ਨਹੀਂ ਕਹਿ ਸਕਦੇ, ਇਹ ਗੱਚਕ ਨਹੀਂ ਹੈਗੀ। ਇਹ ਬਣਦੀ ਤੇ ਇਸੇ ਬੇਸ ਨਾਲ ਆ, ਪਰ ਗੱਚਕ ਨਹੀਂ ਹੈਗੀ। ਇਹ ਗੁੜ ਬਣਨਾ ਹੈ ਬਹੁਤ ਵਧੀਆ। ਪਹਿਲਾਂ ਨਾ ਜਦੋਂ ਲੋਕੀ ਗੁੜ ਬਣਾਉਂਦੇ ਹੁੰਦੇ ਸੀਗੇ ਤਾਂ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਗੁੜ ਮਤਲਬ ਕੱਢਣ ਦੇ ਬਾਅਦ ਥੋੜ੍ਹਾ ਜਿਹਾ ਪਿਘਲਿਆ ਗੁੜ ਰਹਿ ਜਾਂਦਾ ਹੁੰਦਾ ਸੀ ਨਾ, ਉਹਦੇ ਵਿੱਚ ਤਿਲ ਵੀ ਪਾ ਦਿੰਦੇ ਹੁੰਦੇ ਸੀਗੇ। ਉਹ ਤਿਲ ਦੀ ਬੜੀ ਮਰੋੜੀ ਜਿਹੀ ਬਣ ਜਾਂਦੀ ਹੁੰਦੀ ਸੀ, ਬਹੁਤ ਵਧੀਆ ਬਣਦੀ ਹੁੰਦੀ ਸੀ ਖਾਣ ਵਾਲੀ। ਹੋਰ ਵੀ ਉਹਦੇ 'ਚ ਸੌਂਫ ਪਾ ਦੇਣੀ, ਹੋਰ ਕਈ ਚੀਜ਼ਾਂ ਪਾ ਦੇਣੀਆਂ, ਮੂੰਗਫਲੀ ਦੀਆਂ ਗਿਰੀਆਂ ਪਾ ਦੇਣੀਆਂ। ਉਹ ਇੱਕ ਵੱਖਰੀ ਇੱਕ ਥਾਲੀ ਵਾਲਾ ਗੁੜ ਉਹਨੂੰ ਕਹਿੰਦੇ ਹੁੰਦੇ ਸਨ, ਉਹਨੂੰ ਕਹਿ ਦਿੰਦੇ ਹੁੰਦੇ ਥਾਲੀ ਦਾ ਗੁੜ। ਇਹ ਆਪਾਂ ਅੱਜ ਥਾਲੀ ਵਾਲਾ ਗੁੜ ਹੀ ਬਣਾਉਣ ਜਾ ਰਹੇ ਹਾਂ, ਠੀਕ ਹੈ। ਇਹ ਕਈ ਬੱਚਿਆਂ ਨੂੰ ਤਾਂ ਨਹੀਂ ਪਤਾ ਥਾਲੀ ਵਾਲੇ ਗੁੜ ਦਾ, ਪਰ ਜਿਨ੍ਹਾਂ ਨੂੰ ਪਤਾ ਆ ਉਹਨਾਂ ਨੂੰ ਤਾਂ ਪਤਾ ਹੀ ਆ ਕਿ ਥਾਲੀ ਵਾਲਾ ਗੁੜ ਕਿਹਨੂੰ ਕਿਹਾ ਜਾਂਦਾ। ਇੱਕ ਬੜੀ ਪੁਰਾਣੀ ਜਿਹੜੀ ਇੱਕ ਹੈਗੀ ਨਾ ਰੈਸਪੀ, ਇਹ ਉਹ ਚੀਜ਼ ਹੈ। ਤੇ ਅੱਜ ਮੈਂ ਤੁਹਾਨੂੰ ਥਾਲੀ ਵਾਲਾ ਗੁੜ ਜਿਹੜਾ ਆ ਉਹ ਬਣਾਉਣਾ ਦੱਸਣ ਲੱਗੀ ਹਾਂ। ਇਹ ਮੂੰਗਫਲੀ ਦੀਆਂ ਜਿਹੜੀਆਂ ਗਿਰੀਆਂ ਨੇ, ਇਹਨਾਂ ਨੂੰ ਉਨੀ ਦੇਰ ਤੱਕ ਆਪਾਂ ਭੁੰਨਾਂਗੇ ਜਦ ਤੱਕ ਇਹਨਾਂ ਦੇ ਛਿਲਕੇ ਜਿਹੜੇ ਆ ਆਪਣੇ ਆਪ ਲੱਥ ਨਹੀਂ ਜਾਂਦੇ। ਗੈਸ ਮੈਂ ਘੱਟ ਹੀ ਕੀਤਾ ਹੋਇਆ ਹੈ ਥੱਲੇ। ਤੇ ਹੁਣ ਇਹ ਜਿਹੜੀਆਂ ਗਿਰੀਆਂ ਨੇ ਪੂਰੀ ਤਰ੍ਹਾਂ ਜਿਹੋ ਜਿਹੀਆਂ ਮੈਨੂੰ ਚਾਹੀਦੀਆਂ ਉਹੋ ਜਿਹੀਆਂ ਹੋ ਗਈਆਂ ਨੇ। ਹੁਣ ਇਹਨਾਂ ਨੂੰ ਜਰਾ ਕੁ ਇਹਦੇ 'ਚ ਭਾਂਡੇ 'ਚ ਪਾ ਕੇ ਤੇ ਥੋੜ੍ਹੀਆਂ ਠੰਡੀਆਂ ਕਰਨ ਵਾਸਤੇ ਰੱਖ ਦੇਵਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ ਪਹਿਲਾਂ। ਇੱਕ ਸਾਡੀ ਆ ਖਿੜਕੀ ਦੀ ਨਾ ਲਾਈਟ ਪੈਣ ਡਈ ਆ ਗਿਰੀਆਂ ਦੇ ਉੱਤੇ, ਤੇ ਇੰਝ ਲੱਗ ਰਿਹਾ ਜਿੱਦਾਂ ਮੂਵੀ ਪਤਾ ਨਹੀਂ ਕਿੱਥੇ ਬਣਨ ਡਈ ਆ। ਬਣਦੀ ਰਸੋਈ 'ਚ ਹੀ ਆ, ਪਰ ਸਾਡੇ ਨਾ ਰਸੋਈ ਦੇ ਅੰਦਰ ਸੂਰਜ ਚੜ੍ਹਦਿਆਂ ਹੀ ਧੁੱਪ ਆ ਜਾਂਦੀ ਆ। ਤੇ ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਛਿਲਕੇ ਸਾਰੇ ਹੀ ਇਹਦੇ ਜਿਹੜੇ ਆ ਲਾਹ ਲਏ ਨੇ ਤੇ ਹੁਣ ਅਸੀਂ ਥਾਲੀ ਵਾਲਾ ਗੁੜ ਅੱਜ ਤਿਆਰ ਕਰਾਂਗੇ। ਇਹ ਮੈਂ ਗੁੜ ਲਿਆ 400 ਗ੍ਰਾਮ, 200 ਗ੍ਰਾਮ ਮੈਂ ਗਿਰੀਆਂ ਲਈਆਂ ਸੀ, 400 ਗ੍ਰਾਮ ਮੈਂ ਗੁੜ ਲਿਆ ਏ। ਇਹਦੇ ਵਿੱਚ ਤੁਸੀਂ ਸੌਂਫ ਵੀ ਪਾ ਸਕਦੇ ਹੋ, ਥੋੜ੍ਹੇ ਜਿਹੇ ਤਿਲ ਵੀ ਪਾ ਸਕਦੇ ਹੋ, ਤੇ ਪਰ ਮੈਂ ਇਹਦੇ 'ਚ ਕੱਲੀਆਂ ਗਿਰੀਆਂ ਨਾਲ ਹੀ ਅੱਜ ਬਣਾਉਣ ਲੱਗੀ ਹਾਂ। ਇਹ ਗੁੜ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦਾ ਏ। ਇਹ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਚਾਹਣੀ ਨਹੀਂ ਚਾਹੀਦੀ, ਮਤਲਬ ਇੱਕ ਤਾਰ ਦੀ ਚਾਹਣੀ ਨਹੀਂ ਚਾਹੀਦੀ, ਉਹ ਤੋਂ ਥੱਲੇ ਹੀ ਰੱਖਣਾ ਇਹਨੂੰ ਅਸੀਂ। ਜੇ ਚਾਹਣੀ ਬਣ ਜੇ ਫਿਰ ਤੇ ਉਹ ਜਿਹੜਾ ਚੀੜਾ ਜਿਹਾ ਗੁੜ ਬਣ ਕੇ ਤੇ ਗੱਚਕ ਬਣ ਜਾਂਦੀ ਹੈ ਨਾ, ਤੇ ਆਪਾਂ ਗੱਚਕ ਨਹੀਂ ਬਣਾਉਣੀ, ਆਪਾਂ ਥਾਲੀ ਵਾਲਾ ਗੁੜ ਬਣਾਵਾਂਗੇ। ਐਸੇ ਤਰ੍ਹਾਂ ਹੀ ਇਹ ਗੁੜ ਜਿਹੜਾ ਮੈਂ ਬਰੀਕ ਕਰਕੇ ਪਾ ਲਿਆ ਏ। ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਨਾ ਘਿਓ ਵੀ ਪਾ ਦੇਵਾਂਗੀ। ਇਹ ਜਿਹੜਾ ਬਰੀਕ ਕਰਨ ਨਾਲ ਇਹ ਜਿਹੜਾ ਗੁੜ ਆ ਨਾ, ਛੇਤੀ ਪਿਘਲ ਜਾਏਗਾ ਤੇ ਇਦੋਂ ਵੀ ਬਰੀਕ ਕੀਤਾ ਜਾਵੇ ਤੇ ਉਹ ਵਧੀਆ ਗੱਲ ਹੈ, ਪਰ ਮੈਂ ਇਹਨੂੰ ਇਸ ਤਰ੍ਹਾਂ ਹੀ ਹਿਲਾ ਕੇ ਨਾ ਪਿਘਲਾ ਲਵਾਂਗੀ। ਕਈ ਰੈਸਪੀਆਂ ਜਿਹੜੀਆਂ ਹੁੰਦੀਆਂ ਨਾ ਪਹਿਲੇ ਜ਼ਮਾਨਿਆਂ ਦੀਆਂ, ਉਹਨਾਂ ਨੂੰ ਇੱਦਾਂ ਬਣਾਈਏ ਤੇ ਬਹੁਤ ਹੀ ਚੰਗੀਆਂ ਲੱਗਦੀਆਂ ਨੇ। ਜਿੱਦਾਂ ਕਿ ਚੌਲਾਂ ਦੀਆਂ ਪਿੰਨੀਆਂ ਬਣਾਉਂਦੇ ਹੁੰਦੇ ਸੀ ਲੋਕ ਪਹਿਲਾਂ ਪਹਿਲਾਂ, ਉਹ ਬੜੀ ਵਧੀਆ ਚੀਜ਼ ਮੰਨੀ ਜਾਂਦੀ ਹੁੰਦੀ ਸੀ। ਤਿਲਾਂ ਦੀਆਂ ਪਿੰਨੀਆਂ ਬਣਦੀਆਂ ਹੁੰਦੀਆਂ ਸੀ, ਉਹ ਵੀ ਬੜੀ ਵਧੀਆ ਚੀਜ਼ ਮੰਨੀ ਜਾਂਦੀ ਹੁੰਦੀ ਸੀ। ਤੇ ਇਸੇ ਤਰ੍ਹਾਂ ਹੀ ਅਸੀਂ ਜਿਹੜਾ ਆ ਇਹ ਚੀਜ਼ ਵੀ ਬਣਾ ਰਹੇ ਹਾਂ। ਹੁਣ ਵੀ ਬਣਾਉਂਦੇ ਹੀ ਆ, ਜਿਨ੍ਹਾਂ ਨੂੰ ਯਾਦ ਆਉਂਦੀ ਆ ਉਹ ਤਾਂ ਬਣਾਉਂਦੇ ਨੇ। ਪਿਛਲੀਆਂ ਚੀਜ਼ਾਂ ਤੇ ਬਣਾ ਕੇ ਬਹੁਤ ਖੁਸ਼ ਹੁੰਦੇ ਨੇ, ਜਿੱਦਾਂ ਕਣਕ ਦੀਆਂ ਘੁੰਗਣੀਆਂ ਬਣਾਉਂਦੇ ਹੁੰਦੇ ਸੀ, ਕਈ ਕੁਛ ਇਹੋ ਜਿਹਾ ਬਣਦਾ ਹੁੰਦਾ ਸੀ ਮਿੱਠੀਆਂ ਚੀਜ਼ਾਂ ਦੇ ਵਿੱਚ। ਹੁਣ ਤੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਦੀਆਂ ਨੇ ਬਾਹਰ ਹੀ ਹੋਟਲਾਂ 'ਤੇ ਜਾਂ ਸਮਝ ਲਓ ਬੇਕਰੀਆਂ 'ਤੇ। ਤੇ ਇਹ ਤੇ ਘਰ ਦੀ ਮਠਿਆਈ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੀ ਬਣਦੀਆਂ ਹੁੰਦੀਆਂ ਸੀ। ਹੁਣ ਆਪਾਂ ਇਹਨੂੰ ਪਿਘਲਾਵਾਂਗੇ। ਆਹ ਦੇਖੋ, ਹੁਣ ਪਿਘਲਦਾ ਜਾ ਰਿਹਾ ਥੋੜ੍ਹਾ ਥੋੜ੍ਹਾ। ਇਹਦੇ ਥੱਲੇ ਮੈਂ ਗੈਸ ਬਾਲਿਆ ਹੋਇਆ, ਇਹ ਆਪਣੇ ਆਪ ਹੀ ਪਿਘਲਦਾ ਜਾ ਰਿਹਾ ਏ। ਇਹਨੂੰ ਬਹੁਤਾ ਤਾਰ ਦੇ ਵਿੱਚ ਨਹੀਂ ਬਦਲਣਾ ਅਸੀਂ, ਇਹ ਇਹਦਾ ਧਿਆਨ ਰੱਖਣਾ ਏ। ਇਹਦੀ ਤਾਰ ਨਹੀਂ ਬਣਾਉਣੀ ਅਸੀਂ। ਕਿਉਂਕਿ ਜਿਹੜਾ ਗੁੜ ਹੁੰਦਾ, ਜੇ ਤਾਰ ਬਣ ਜੇ ਉਹਦੀ, ਉਹ ਮਤਲਬ ਚਾਹਣੀ ਬਣ ਜੇ, ਤੇ ਉਹ ਤੇ ਕੱਟ ਕੇ ਪੀਸ ਬਣ ਸਕਦੇ ਉਹਦੇ। ਪਰ ਅਸੀਂ ਇਹ ਪੀਸਾਂ ਵਾਲਾ ਨਹੀਂ, ਇਹ ਤਾਂ ਤੋੜ ਕੇ ਵੀ ਖਾਧਾ ਜਾ ਸਕਦਾ ਏ। ਬਾਹਰ ਜਦੋਂ ਥਾਲੀ ਵਾਲਾ ਗੁੜ ਜਿਹੜਾ ਹੁੰਦਾ ਨਾ, ਇਹਨੂੰ ਤਾਂ ਉੱਦਾਂ ਹੀ ਖਾਣਾ ਪੈਂਦਾ, ਉੱਦਾਂ ਮਤਲਬ ਜਿੱਦਾਂ ਤੋੜ ਲਿਆ ਥੋੜ੍ਹਾ ਜਿਹਾ ਤੇ ਲੈ ਲਿਆ, ਡੱਬੇ ਦੇ ਵਿੱਚ ਪਾਇਆ ਹੋਇਆ। ਤੇ ਇਸ ਤਰ੍ਹਾਂ ਇਹਦਾ ਟੇਸਟ ਬਹੁਤ ਹੁੰਦਾ ਇਹਦਾ। ਇਹ ਟੇਸਟ ਬੜਾ ਵਧੀਆ ਇਹਦਾ ਲੱਗਦਾ ਏ।
ਆਹ ਦੇਖੋ, ਹੁਣ ਸਾਰਾ ਗੁੜ ਜਿਹੜਾ ਪਿਘਲਦਾ ਜਾਣ ਡਿਆ ਆਸਤੇ ਆਸਤੇ। ਇਹ ਆਪਾਂ ਥੋੜ੍ਹਾ ਜਿਹਾ ਚੁਟਕੀ ਭਰ ਨਾ ਇਹਦੇ 'ਚ ਸੋਡਾ ਪਾ ਤਾ ਏ। ਸੋਡਾ ਇਸ ਲਈ ਪਾਇਆ ਕਿ ਇਹ ਫੁੱਲ ਜੇ ਥੋੜ੍ਹਾ ਜਿਹਾ। ਇਹ ਗੁੜ ਜਿਹੜਾ ਨਾ, ਇਹ ਪੂਰਾ ਫੁੱਲ ਗਿਆ ਆਪਣੇ ਆਪ 'ਚ। ਮਤਲਬ ਇਹਦੇ 'ਚ ਥੋੜ੍ਹਾ ਇੱਦਾਂ ਦਾ ਨਹੀਂ, ਇਹ ਚੀੜਾ ਜਿਹਾ ਨਹੀਂ ਬਣਨਾ, ਇਹ ਫੁੱਲਿਆ ਫੁੱਲਿਆ ਬਣੇਗਾ ਤੇ ਬਹੁਤ ਵਧੀਆ ਲੱਗੇਗਾ। ਇਹ ਪਿਘਲ ਗਿਆ ਸਾਰਾ ਹੀ ਹੁਣ। ਇਹਨੂੰ ਥੋੜ੍ਹਾ ਬਹੁਤਾ ਸੇਕ ਆਪਾਂ ਹੋਰ ਲਵਾਉਣਾ ਹੈ, ਜ਼ਿਆਦਾ ਸੇਕ ਨਹੀਂ ਆਪਾਂ ਇਹਨੂੰ ਲਵਾਉਣਾ। ਆਹ ਦੇਖੋ, ਥੋੜ੍ਹੀਆਂ ਜਿਹੀਆਂ ਢੇਲੀਆਂ, ਇੱਕ ਦੋ ਢੇਲੀਆਂ ਇਹਦੇ 'ਚ ਹੈ ਨਿੱਕੀਆਂ ਨਿੱਕੀਆਂ। ਤੇ ਵੇਖੋ, ਤਾਰ ਨਹੀਂ ਨਾ ਅਜੇ ਬਣਦੀ, ਤਾਰ ਅਸੀਂ ਬਣਾਉਣੀ ਵੀ ਨਹੀਂ ਇਹਦੀ। ਇਹ ਰੈਸਪੀ ਨੂੰ ਜ਼ਰੂਰ ਬਣਾ ਕੇ ਵੇਖਿਓ, ਇਹ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਆ। ਤੇ ਇਹਦੀ ਟਰਾਈ ਕਰਿਓ ਜ਼ਰੂਰ ਬਣਾਉਣ ਦੀ। ਗੁੜ ਤੋਂ ਤੇ ਬੜੀਆਂ ਚੀਜ਼ਾਂ ਵਧੀਆ ਤਿਆਰ ਹੋ ਜਾਂਦੀਆਂ ਨੇ। ਤੇ RIAR FOOD ਚੈਨਲ ਜਿਹੜਾ ਆ, ਉਹਨੂੰ ਯਾਦ ਰੱਖਿਆ ਕਰੋ, ਉਹਦੀਆਂ ਜ਼ਰੂਰ ਵੀਡੀਓ ਵੇਖਿਆ ਕਰੋ, ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਬਹੁਤ ਵਧੀਆ ਵਧੀਆ ਵੀਡੀਓ ਹੁੰਦੀਆਂ ਨੇ, ਤੁਸੀਂ ਜ਼ਰੂਰ ਵੇਖਿਆ ਕਰੋ। ਬੜੀ ਮਿਹਰਬਾਨੀ ਤੁਹਾਡੀ ਜੀ, ਜਿਹੜਾ ਤੁਸੀਂ ਸਬਸਕ੍ਰਾਈਬ ਕਰ ਦਿੰਦੇ ਹੋ ਤੇ ਬਹੁਤ ਹੀ ਮਿਹਰਬਾਨੀ ਹੈ ਤੁਹਾਡੀ। ਆਹ ਦੇਖੋ, ਅਜੇ ਵੀ ਇਹਦੀ ਤਾਰ ਨਹੀਂ ਨਾ ਬਣੀ। ਤਾਰ ਉਹ ਇੱਦਾਂ ਹੁੰਦਾ ਵੀ ਉਹ ਟੁੱਟਦਾ ਨਹੀਂ ਗਾ ਤਾਰ। ਜਦੋਂ ਮੈਂ ਕੜਛੀ ਨਾਲ ਇਹਨੂੰ ਤਾਂਹ ਚੱਕਾਂਗੀ ਨਾ, ਤੇ ਉਹ ਕਿੰਨਾ ਚਿਰ ਟੁੱਟੇਗੀ ਨਹੀਂ ਤਾਰ। ਤੇ ਉਹਦੀ ਨਿਸ਼ਾਨੀ ਵੀ ਇਹੋ ਹੀ ਹੁੰਦੀ ਆ। ਉੱਦਾਂ ਗਰਮ ਗਰਮ ਤੇ ਹੱਥ ਲਾਉਣ ਨਾਲ ਵੀ ਫਿਰ ਖਤਰਾ ਹੀ ਹੁੰਦਾ ਨਾ। ਇਹ ਪਿਘਲ ਗਿਆ ਇਹ ਗੁੜ ਪੂਰੀ ਤਰ੍ਹਾਂ। ਇਹ ਪੂਰੀ ਵੀਡੀਓ ਵੇਖੋਗੇ ਤੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਣੀ ਆ ਵੀ ਇਹ ਥਾਲੀ ਵਾਲਾ ਗੁੜ ਜਿਹੜਾ ਇਹ ਕਿਵੇਂ ਬਣਦਾ ਏ। ਇਹ ਪਹਿਲਾਂ ਪਹਿਲਾਂ ਜਿੱਥੇ ਗੁੜ ਬਣਦਾ ਹੁੰਦਾ ਸੀ ਨਾ, ਹੁਣ ਤੇ ਜਗ੍ਹਾ ਜਗ੍ਹਾ ਹੀ ਵੇਲਣੇ ਲੱਗੇ ਹੋਏ ਆ। ਉਦੋਂ ਕੋਈ ਪਿੰਡਾਂ ਥਾਵਾਂ 'ਚ ਜਦੋਂ ਬਣਾਉਂਦੇ ਹੁੰਦੇ ਸੀ ਤੇ ਉਦੋਂ ਥਾਲੀਆਂ ਪਾਉਂਦੇ ਹੁੰਦੇ ਸੀ ਗੁੜ ਦੀਆਂ, ਸਿਰਕਾ ਵੀ ਪਾਉਂਦੇ ਹੁੰਦੇ ਸੀ ਤੇ ਥਾਲੀਆਂ ਪਾਉਂਦੇ ਹੁੰਦੇ ਸੀ ਇੱਦਾਂ ਬਣਾ ਬਣਾ ਕੇ, ਤੇ ਥਾਲੀਆਂ ਵਾਂਗਰ ਉਹਨਾਂ ਨੇ ਮਤਲਬ ਬਣਾ ਲੈਣਾ। ਇਹ ਹੁਣ ਗਿਰੀਆਂ ਜਿਹੜੀਆਂ ਮੈਂ ਇਹਦੇ ਵਿੱਚ ਪਾ ਦੇਣ ਲੱਗੀ ਆਂ। ਆਹ ਦੇਖੋ। ਗਿਰੀਆਂ ਨੂੰ ਆਪਾਂ ਇਹਦੇ 'ਚ ਪਾ ਦੇਵਾਂਗੇ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਗਿਰੀਆਂ ਨੂੰ।
ਗੈਸ ਮੈਂ ਬੰਦ ਕਰ ਦਿੱਤਾ ਏ। ਇੱਦਾਂ ਹੀ ਬਸ ਇਹਨਾਂ ਨੂੰ ਨਾ ਮਿਲਾ ਲਵਾਂਗੇ। ਅੱਗੇ ਮੈਂ ਨਾ ਪਹਿਲਾਂ ਵੀਡੀਓ ਪਾਈ ਸੀ, ਤਿਲਾਂ ਦੀ ਗੱਚਕ ਬਣਾਉਣੀ ਦੱਸੀ ਸੀ ਤੇ ਬਹੁਤ ਵਧੀਆ ਲੋਕਾਂ ਨੇ ਵੇਖੀ ਆ, ਭੈਣ ਭਰਾਵਾਂ ਨੇ ਬੜੇ ਪਿਆਰ ਨਾਲ ਵੇਖੀ ਹੈ। ਤੇ ਮੈਨੂੰ ਉਮੀਦ ਆ ਕਿ ਤੁਸੀਂ ਆਹ ਵੀ ਵੀਡੀਓ ਬੜੇ ਪਿਆਰ ਨਾਲ ਵੇਖੋਗੇ। ਤੇ ਇਹ ਵੀ ਚੀਜ਼ ਬਹੁਤ ਵਧੀਆ ਸਰਦੀਆਂ ਦੇ ਵਿੱਚ, ਤੇ ਇੱਕ ਨਾ ਮੰਨੀ ਪਰਮੰਨੀ ਚੀਜ਼ ਹੁੰਦੀ ਹੈ ਇਹ, ਸਰਦੀਆਂ ਦੀ ਆਈਟਮ ਆ, ਸਰਦੀਆਂ 'ਚ ਹੀ ਬਣਾ ਕੇ ਖਾਣੀ ਚਾਹੀਦੀ ਆ। ਤੇ ਆਹ ਆਪਾਂ ਇੱਕ ਪੇਪਰ ਜਿਹਾ ਲੈ ਲਿਆ ਮੈਂ, ਇਹਦੇ ਉੱਤੇ ਥੋੜ੍ਹਾ ਜਿਹਾ ਨਾ ਤੇਲ ਲਗਾ ਦੇਵਾਂਗੇ, ਰਿਫਾਇੰਡ ਹੀ, ਚਾਹੇ ਦੇਸੀ ਲਗਾ ਲਓ, ਘਿਓ ਲਾ ਲਓ ਜਾਂ ਰਿਫਾਇੰਡ ਤੇਲ ਲਾ ਲਓ, ਕੁਛ ਵੀ ਲਾ ਲਓ। ਤੇ ਆਹ ਦੇਖੋ, ਇਸ ਤਰ੍ਹਾਂ ਕਰਕੇ ਤੇ ਆਪਾਂ ਇਹਦੇ ਵਿੱਚ ਨਾ ਪਾ ਦੇਵਾਂਗੇ। ਤੇ ਜਦੋਂ ਇਹ ਪੂਰੀ ਤਰ੍ਹਾਂ ਫਰਿੱਜ ਦੇ ਵਿੱਚ ਰੱਖ ਦੇਵਾਂਗੇ, ਜਦੋਂ ਇਹ ਮਤਲਬ ਜੰਮ ਜੇਗਾ, ਫੇਰ ਇਹਨੂੰ ਆਪਾਂ ਬਾਹਰ ਕੱਢਾਂਗੇ। ਤੇ ਆਹ ਦੇਖੋ ਕਿੰਨੀ ਸੋਹਣੀ ਚੀਜ਼ ਆ, ਇਹਨੂੰ ਕਹਿੰਦੇ ਥਾਲੀ ਵਾਲਾ ਗੁੜ। ਇਹ ਇਸੇ ਤਰ੍ਹਾਂ ਜੰਮ ਜਾਣਾ, ਇਹ ਪਾਪੜੀ ਜਿਹੀ ਇੱਦਾਂ ਦੀ ਇੱਦਾਂ ਹੀ ਬਾਹਰ ਆ ਜਾਣੀ ਆ। ਜਦੋਂ ਕੱਢੀ ਉਦੋਂ ਬਾਹਰ ਆ ਜਾਣੀ ਆ। ਫਿਰ ਭਾਵੇਂ ਕੱਟ ਕੇ ਖਾਓ, ਭਾਵੇਂ ਤੋੜ ਕੇ ਖਾਓ, ਜਿਵੇਂ ਮਰਜ਼ੀ ਤੁਸੀਂ ਜਿਹੜਾ ਆ ਖਾ ਸਕਦੇ ਹੋ। ਇਹ ਆ ਗਿਰੀਆਂ ਵਾਲਾ ਗੁੜ। ਇਹਦੇ ਤੇ ਸੌਂਫ ਵੀ ਆਪਾਂ ਪਾ ਸਕਦੇ ਹਾਂ, ਡਰਾਈ ਫਰੂਟ ਵੀ ਪਾ ਸਕਦੇ, ਪਰ ਇੰਨਾ ਇਹ ਆ ਕਿ ਜੇ ਇਹਦਾ ਨਾਂ ਹੀ ਗਿਰੀਆਂ ਵਾਲਾ ਗੁੜ ਆ ਤੇ ਫਿਰ ਗਿਰੀਆਂ ਹੀ ਪਾਈਆਂ ਨੇ, ਹੋਰ ਕੁਛ ਨਹੀਂ ਪਾਇਆ। ਆਹ ਮੈਂ ਥੋੜ੍ਹੀਆਂ ਜਿਹੀਆਂ ਬਚਾਈਆਂ ਸੀ ਗਿਰੀਆਂ, ਮੈਂ ਕਿਹਾ ਉੱਤੇ ਲਾਵਾਂਗੇ, ਵਧੀਆ ਲੱਗਣਗੀਆਂ, ਹੋਰ ਵੀ ਵਧੀਆ ਬਣ ਜਾਏਗਾ। ਤੇ ਆਹ ਦੇਖੋ, ਇੱਦਾਂ ਬਣਦਾ ਗਿਰੀਆਂ ਵਾਲਾ ਜਿਹੜਾ ਗੁੜ ਹੁੰਦਾ ਨਾ, ਉਹ ਇੱਦਾਂ ਬਣਦਾ ਹੈ। ਤੇ ਤੁਸੀਂ ਇੱਦਾਂ ਬਣਾ ਸਕਦੇ ਹੋ। ਇਹ ਜਦੋਂ ਇਹਨੂੰ ਹੁਣ ਇਹਨੂੰ ਕੁਛ ਨਹੀਂ ਕਰਨਾ, ਇਹਨੂੰ ਬਸ ਪਿਆ ਰਹਿਣ ਦਿਓ। ਇਹ ਜੰਮ ਗਿਆ ਤੇ ਇਹਨੇ ਆਪਣੇ ਆਪ ਹੀ, ਇਹਨੂੰ ਮੂਧਾ ਕਰੋਗੇ ਤੇ ਆਰਾਮ ਨਾਲ ਇਹਨੇ ਆਪਣੇ ਆਪ ਹੀ ਜਿਹੜਾ ਆ ਮਤਲਬ ਪੂਰੇ ਦਾ ਪੂਰਾ ਹੀ ਬਾਹਰ ਆ ਜਾਣਾ। ਪਰ ਮੈਂ ਤੁਹਾਨੂੰ ਇੱਥੇ ਤੱਕ ਹੀ ਵਿਖਾਇਆ ਆ। ਇਹਨੂੰ ਤੁਸੀਂ ਜੇ ਇੱਦਾਂ ਕਰਕੇ ਤੇ ਮੁੜ ਕੇ ਤੁਸੀਂ ਇਹਨੂੰ ਪੁੱਠਾ ਕਰ ਦੋਗੇ ਤੇ ਇਹਨੇ ਆਪਣੇ ਆਪ ਹੀ ਨਿਕਲ ਆਉਣਾ ਸਾਰੇ ਗੁੜ ਨੇ। ਤੇ ਇਹ ਦੇਖੋ ਕਿੰਨਾ ਸੋਹਣਾ ਗੁੜ ਬਣਿਆ ਆ, ਫੁੱਲਿਆ ਫੁੱਲਿਆ ਬਣਿਆ ਇਹ। ਸਿਰਫ ਸੋਡਾ ਪਾਉਣ ਨਾਲ ਬਹੁਤ ਵਧੀਆ ਟੇਸਟੀ ਬਣਿਆ ਏ। ਆਹ ਦੇਖੋ, 2-4 ਘੰਟਿਆਂ ਬਾਅਦ ਇਹਨੇ ਨਾ ਫੁੱਲ ਜਾਣਾ ਪੂਰੀ ਤਰ੍ਹਾਂ। ਮਿਲਦੇ ਹਾਂ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।